ਇੱਕ ਨੌਜਵਾਨ ਪੁਲਿਸ ਦਾ ਨਾਕਾ ਦੇਖ ਕੇ ਆਪਣੀ ਗੱਡੀ ਜਿਹੜੀ ਆ ਉਹ ਭਜਾ ਲੈਂਦਾ ਹੈ। ਉਸ ਤੋਂ ਬਾਅਦ ਕਾਊਂਟਰ ਇੰਟੈਲੀਜੈਂਸ ਦੀ ਪੁਲਿਸ ਜਿਹੜੀ ਹੈ ਉਹ ਉਸ ਨੂੰ ਰੋਕਦੀ ਹੈ, ਉਸ ਦਾ ਪਿੱਛਾ ਕਰਦੀ ਹੈ, ਤਾਂ ਇਹ ਸ਼ਖਸ ਜਿਹੜਾ ਹੈ ਆਪਣੀ ਗੱਡੀ ਹੋਰ ਤੇਜ਼ ਕਰ ਲੈਂਦਾ ਹੈ ਤੇ ਅੱਗੇ ਜਾ ਕੇ ਇਸ ਦੀ ਗੱਡੀ ਪਲਟ ਜਾਂਦੀ ਹੈ ਤੇ ਉਸ ਤੋਂ ਬਾਅਦ ਇਹ ਘਬਰਾ ਜਾਂਦਾ ਹੈ, ਡਰ ਜਾਂਦਾ ਹੈ ਤੇ ਗੱਡੀ ਚੋਂ ਨਿਕਲ ਕੇ ਫਿਰ ਪੁਲਿਸ ਅੱਗੇ ਸਰੈਂਡਰ ਕਰ ਦਿੰਦਾ ਹੈ। ਹੁਣ ਸੁਣੋ ਆਖਿਰ ਇਹ ਪੂਰਾ ਮਾਮਲਾ ਹੈ ਕੀ, ਆਖਿਰ ਕਿਉਂ ਇਸ ਨੌਜਵਾਨ ਦੇ ਪਿੱਛੇ ਪੁਲਿਸ ਪਈ ਸੀ ਤੇ ਕਿਉਂ ਇਸ ਨੇ ਪੁਲਿਸ ਮੂਹਰੇ ਸਰੈਂਡਰ ਕੀਤਾ। ਦਰਅਸਲ ਕਾਊਂਟਰ ਇੰਟੈਲੀਜੈਂਸ ਫਰੀਦਕੋਟ ਦੇ ਇੰਸਪੈਕਟਰ ਸਤੀਸ਼ ਕੁਮਾਰ ਦੀ ਅਗਵਾਈ ਵਾਲੀ ਪੁਲਿਸ ਪਾਰਟੀ ਨੇ ਸੂਚਨਾ ਦੇ ਆਧਾਰ ਤੇ ਨਾਕਾਬੰਦੀ ਕਰਦੇ ਹੋਏ ਸਵਿਫਟ ਗੱਡੀ 'ਚ ਸਵਾਰ ਇਸ ਸ਼ਖਸ ਨੂੰ ਕੋਟਕਪੂਰਾ 'ਚ ਰੁਕਣ ਦਾ ਇਸ਼ਾਰਾ ਕੀਤਾ, ਪਰ ਇਹ ਪੁਲਿਸ ਨੂੰ ਚਕਮਾ ਦਿੰਦੇ ਹੋਏ ਮੌਕੇ ਤੋਂ ਫਰਾਰ ਹੋ ਗਿਆ। ਕਾਊਂਟਰ ਇੰਟੈਲੀਜੈਂਸ ਦੀ ਟੀਮ ਨੇ ਇਸ ਦਾ ਪਿੱਛਾ ਜਾਰੀ ਰੱਖਿਆ ਤੇ ਪਿੰਡ ਢਿਲਵਾਂ ਕਲਾਂ ਤੋਂ ਪੰਜਗਰਾਈ ਕਲਾਂ ਤੋਂ ਜਾਂਦੇ ਸਮੇਂ ਆਰੋਪੀ ਦੀ ਗੱਡੀ ਜਿਹੜੀ ਹੈ ਉਹ ਬੇਕਾਬੂ ਹੋ ਕੇ ਖੇਤਾਂ ਦੇ ਵਿੱਚ ਪਲਟ ਜਾਂਦੀ ਹੈ। ਪੁਲਿਸ ਵੱਲੋਂ ਘੇਰੇ ਜਾਣ ਤੋਂ ਬਾਅਦ ਇਸ ਨੇ ਸਰੈਂਡਰ ਕਰ ਦਿੱਤਾ। ਕਾਰ ਦੀ ਤਲਾਸ਼ੀ ਲੈਣ ਤੇ ਉਸ ਤੋਂ ਨਾਜਾਇਜ਼ ਹਥਿਆਰ ਤੇ ਨਸ਼ੀਲਾ ਪਦਾਰਥ ਬਰਾਮਦ ਹੋਇਆ। ਕਾਊਂਟਰ ਇੰਟੈਲੀਜੈਂਸ ਦੇ ਇੰਸਪੈਕਟਰ ਸਤੀਸ਼ ਕੁਮਾਰ ਨੇ ਦੱਸਿਆ ਕਿ ਪੁਲਿਸ ਰਿਕਾਰਡ ਦੇ ਅਨੁਸਾਰ ਆਰੋਪੀ ਤੇ ਪਹਿਲਾਂ ਵੀ ਵੱਖ-ਵੱਖ ਥਾਣਿਆਂ ਦੇ ਵਿੱਚ ਗੰਭੀਰ ਧਾਰਾਵਾਂ ਦੇ ਤਹਿਤ ਕੇਸ ਜਿਹੜੇ ਆ ਉਹ ਦਰਜ ਨੇ। ਹੁਣ ਉਸ ਨੂੰ ਅਦਾਲਤ 'ਚ ਪੇਸ਼ ਕਰਕੇ ਪੁੱਛਤਾਛ ਦੇ ਲਈ ਰਿਮਾਂਡ ਤੇ ਲਿਆ ਜਾਵੇਗਾ ਤੇ ਬਾਕੀ ਜਾਣਕਾਰੀਆਂ ਜਿਹੜੀਆਂ ਉਹ ਜੁਟਾਈਆਂ ਜਾਣਗੀਆਂ। ਉਹਨਾਂ ਨੇ ਸ਼ੱਕ ਜ਼ਾਹਿਰ ਕੀਤਾ ਹੈ ਕਿ ਇਹ ਨਾਜਾਇਜ਼ ਹਥਿਆਰ ਸਰਹੱਦੋਂ ਪਾਰ ਤੋਂ ਮੰਗਵਾਏ ਗਏ ਨੇ, ਜੋ ਅੱਗੇ ਸਪਲਾਈ ਹੋਣੇ ਸਨ ਤੇ ਜਲਦ ਹੀ ਰਿਮਾਂਡ ਦੌਰਾਨ ਹੁਣ ਵੱਡੇ ਖੁਲਾਸੇ ਹੋ ਸਕਦੇ ਨੇ।
ਅਸੀਂ ਢਿਲਵਾਂ ਕੋਲ ਨਾਕਾ ਲਾਇਆ ਹੋਇਆ ਸੀ ਜੀ, ਤੇ ਉੱਥੇ ਢਿਲਵਾਂ ਵਾਲੇ ਪਾਸਿਓਂ ਇੱਕ ਗੱਡੀ ਆਈ ਜਿਹੜੀ ਪੰਜ ਗਰਾਈ ਵਾਲੇ ਪਾਸੇ ਨੂੰ ਜਾ ਰਹੀ ਸੀ, ਤੇ ਅਸੀਂ ਇਹਨੂੰ ਹੱਥ ਦੇ ਕੇ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ, ਉਹਨੇ ਗੱਡੀ ਭਜਾ ਲਈ ਤੇ ਅਸੀਂ ਵੀ ਉਹਦੇ ਪਿੱਛੇ ਗੱਡੀ ਭਜਾਈ। ਗੱਡੀ ਦੀ ਸਪੀਡ ਜ਼ਿਆਦਾ ਹੋਣ ਕਰਕੇ ਉਹਨੇ ਪੰਜ ਗਰਾਈ 'ਚ, ਮਤਲਬ ਬਾਹਰਲੇ ਪਾਸੇ ਖੇਤਾਂ 'ਚ ਗੱਡੀ ਪਲਟਾ ਲਈ, ਤੇ ਅਸੀਂ ਜਦੋਂ ਮੌਕੇ ਤੇ ਪਹੁੰਚੇ ਤੇ ਉਹਨੇ ਆਪਣੇ ਆਪ ਨੂੰ ਗੱਡੀ 'ਚੋਂ ਬਾਹਰ ਨਿਕਲ ਕੇ ਸਰੈਂਡਰ ਕਰਤਾ। ਤੇ ਜਦੋਂ ਅਸੀਂ ਉਹਦੀ ਤਲਾਸ਼ੀ ਲਈ ਤੇ ਸਾਨੂੰ ਉਹਦੇ ਕੋਲੋਂ ਅਹ, ਤਕਰੀਬਨ ਪੰਤਾਲੀ ਗ੍ਰਾਮ ਹੈਰੋਇਨ, ਇੱਕ ਗਲੌਕ ਪਿਸਟਲ, ਨੌਂ ਐਮਐਮ, ਇੱਕ Beretta pistol point three zero mm, ਇੱਕ ਪੰਪ ਐਕਸ਼ਨ ਗਨ ਬਾਰਾਂ ਬੋਰ ਮਿਲੀ ਤੇ ਪਲੱਸ ਤਕਰੀਬਨ ਇੱਕ ਸੌ ਇਕਤਾਲੀ ਕਾਰਟ੍ਰਿਜਸ ਮਿਲੇ, ਜਿਹਦੇ ਵਿੱਚ ਬਾਰਾਂ ਬੋਰ ਦੇ ਕਾਰਟ੍ਰਿਜਸ, ਨੌਂ ਐਮਐਮ ਦੇ ਕਾਰਟ੍ਰਿਜਸ ਤੇ ਪੁਆਇੰਟ ਥ੍ਰੀ ਬੋਰ ਦੇ ਕਾਰਟ੍ਰਿਜਸ ਸ਼ਾਮਿਲ ਨੇ।
ਸਰ, ਇਹਦੀ ਪਹਿਚਾਣ ਕਿ ਕਿਸ ਨਾਮ ਨਾਲ ਹੋਈ?
ਇਹ ਇਹਦਾ ਨਾਮ ਹਰਦੀਪ ਸਿੰਘ ਏਲੀਅਸ ਦੀਪਾ ਹੈ। ਇਹ ਘੱਲ ਖੁਰਦ ਦਾ ਰਹਿਣ ਵਾਲਾ ਹੈ। ਇਹਦੇ ਤੇ ਪਹਿਲਾਂ ਵੀ ਕਈ ਮੁਕੱਦਮੇ ਦਰਜ ਨੇ ਤੇ ਇਹ ਇਸ ਏਰੀਏ 'ਚ ਕਾਫੀ ਹੈਰੋਇਨ ਵੇਚਣ 'ਚ ਸਰਗਰਮ ਹੈ।
ਵੈਪਨਸ ਤੇ ਵੀ ਕੋਈ ਤਸਕਰੀ ਕਰਦਾ ਸੀ?
ਹਾਂਜੀ ਹਾਂਜੀ।
ਸਰ, ਇਹ ਕਿੱਥੋਂ ਵੈਪਨ ਲਿਆਂਦੇ ਗਏ, ਇਸ ਬਾਰੇ ਕੋਈ ਜਾਣਕਾਰੀ ਸਾਨੂੰ?
ਇਹ ਇਸ ਚੀਜ਼ ਨੂੰ ਅਹ, ਵੈਸੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਤੇ ਇਸ ਚੀਜ਼ ਨੂੰ ਰਿਵੀਲ ਕੀਤਾ ਜਾਊਗਾ ਤੁਹਾਨੂੰ ਬਾਅਦ 'ਚ ਤੇ ਬਟ ਮਤਲਬ ਸਾਨੂੰ ਆਸ ਹੈਗੀ ਹੈ ਕਿ ਇਹਦੇ ਕਾਫੀ ਬੈਕਵਰਡ ਤੇ ਫਾਰਵਰਡ ਲਿੰਕੇਜਸ ਤੋਂ ਸਾਨੂੰ ਕਾਫੀ ਕੁਝ ਪਤਾ ਲੱਗੂਗਾ।
ਅਹ
ਇਹਦੇ ਜ਼ਿਆਦਾਤਰ ਇਹਦੇ ਤੇ ਆਰਮਸ ਐਕਟ ਦੇ ਪਰਚੇ ਦਰਜ ਨੇ ਜੀ।
ਕੋਈ ਇਨਫੋਰਮੇਸ਼ਨ ਵੀ ਸੀ ਕਿ ਆਪਣੇ ਕੋਲ ਬੈਂਕ ਕੋਲ?
ਸਾਡੇ ਕ- ਕਾਫੀ ਮਤਲਬ ਜਿਹੜੇ ਇਹਦੇ ਪਿੱਛੇ ਕਾਫੀ ਪੁਲਿਸ ਲੱਗੀ ਹੋਈ ਸੀ, ਕੁਝ ਮੁਕੱਦਮਿਆਂ 'ਚ ਭਗੌੜਾ ਵੀ ਹੈ ਤੇ ਮਤਲਬ ਇਸ ਕਰਕੇ ਅਸੀਂ ਵੀ।
ਫਰਦਰ ਹੁਣ ਕਿੰਨੇ ਦਿਨ ਦੇ ਰਿਮਾਂਡ ਤੇ ਮਿਲੇ?
ਆਪਣੇ ਕੋਲ ਤਿੰਨ ਦਿਨਾਂ ਦਾ ਰਿਮਾਂਡ ਮਿਲਿਆ ਤੇ ਸਾਨੂੰ ਕਾਫੀ ਆਸ ਹੈ ਇਹ ਤੋਂ ਹੋਰ ਰਿਕਵਰੀ ਵੀ ਹੋਊਗੀ।